ਹੁਸ਼ਿਆਰਪੁਰ ਦੇ ਪਹਾੜਾਂ ਵਿੱਚ ਵਸਿਆ ਨਾਗਾਲੈਂਡ ਦੇ ਭੁਲੇਖੇ ਪਾਉਂਦਾ ਪਿੰਡ, ਜਿੱਥੇ ਪਹਾੜਾਂ ਵਿੱਚੋਂ ਫੁੱਟਦੇ ਨੇ ਅੰਮ੍ਰਿਤ ਵਰਗੇ ਚਸ਼ਮੇ। ਚਸ਼ਮਿਆਂ ਦਾ ਪਾਣੀ ਦੂਰੋਂ ਦੂਰੋਂ ਲੈਣ ਆਉਂਦੇ ਨੇ ਲੋਕ। ਜਿਹੜੇ ਝਰਨੇ ਆ, ਇਹ ਕੁਦਰਤੀ ਪਾਣੀ ਫੁੱਟਦਾ ਧਰਤੀ ਦੇ ਵਿੱਚੋਂ ਜੀ?
ਹਾਂਜੀ, ਕੁਦਰਤੀ। ਇਹ ਪਾਣੀ ਬੰਦ ਹੋਣਾ ਹੀ ਨਹੀਂ ਕਦੇ ਵੀ। ਕਾਫੀ ਦੂਰੋਂ ਦੂਰੋਂ ਲੋਕੀ ਦੇਖਣ ਆਉਂਦੇ ਆ ਇੱਥੇ, ਪਬਲਿਕ ਆਉਂਦੀ ਹੈ।
ਠੀਕ ਹੈ।
ਤੇ ਆਪਣੇ ਵਿਸਾਖੀ ਨੂੰ ਇਸ਼ਨਾਨ ਕਰਨ ਵੀ ਆਉਂਦੇ ਆ ਇੱਥੇ। ਨਾਗ ਵੀ ਪੱਕਾ ਹੀ ਰਹਿੰਦਾ ਉੱਥੇ, ਇੱਛਾਧਾਰੀ ਹੈ, ਇਦਾਂ ਹੀ ਦਿਖਦਾ ਉਹ, ਯਾਨੀ ਕਿ ਤੁਹਾਨੂੰ ਦੇਖਣਾ ਨਾਲ ਹੀ ਗਾਇਬ ਹੋ ਜਾਣਾ ਉਹਨੇ।
ਬਹੁਤ ਡੂੰਘੀ, ਕਮਰੇ ਤੋਂ ਵੀ ਵੱਡੀ ਇਹ ਗੁਫਾ ਆ। ਦੇਖ ਲਓ ਕਿੱਦਾਂ ਜਾਨਵਰ ਨੇ ਕਿਸੇ ਨੇ ਕੱਢੀ ਹੋਊਗੀ, ਦੇਖ ਕੇ ਜਿਹਨੂੰ ਡਰ ਲੱਗਦਾ ਪਿਆ ਆ।
ਕਿੱਡਾ ਭਾਰਾ ਦਰਖਤ ਆ, ਸਾਰਾ ਪੱਟ ਹੋ ਗਿਆ ਆ ਤੇ ਪਹਾੜੀ ਦੇ ਉੱਤੇ ਟੇਢਾ ਹੋ ਗਿਆ ਆ।
ਰਸਤੇ ਵਿੱਚ ਇੱਕ ਹੋਰ ਗੁਫਾ ਨਜ਼ਰ ਆਈ ਆ। ਕਿੰਨੀ ਲੰਬੀ ਗੁਫਾ ਆ। ਇਸ ਤਰ੍ਹਾਂ ਦੀਆਂ ਬਹੁਤ ਗੁਫਾ ਆਉਂਦੀਆਂ ਰਸਤੇ ਵਿੱਚ ਜਦੋਂ ਅਸੀਂ ਝਰਨੇ ਵੱਲ ਨੂੰ ਜਾਂਦੇ ਆ।
ਇਹ ਸਾਡੇ ਤੇ ਵਾਤਾਵਰਨ ਹੀ ਬਹੁਤ ਵਧੀਆ। ਜਦੋਂ ਲੋਕਡਾਊਨ ਸੀਗਾ ਨਾ, ਤਕਰੀਬਨ ਤਕਰੀਬਨ 70% ਜਿਹੜੀ ਪਬਲਿਕ ਸੀਗੀ, ਇਹ ਸਾਡੇ ਇੱਧਰ ਹੀ ਘੁੰਮਣ ਆਉਂਦੀ ਸੀ।
ਗੁੱਡ ਮਾਰਨਿੰਗ ਦੋਸਤੋ, PB7 rider channel ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਤੁਹਾਡਾ ਦੋਸਤ ਅੰਮ੍ਰਿਤਪਾਲ। ਅੱਜ ਅਸੀਂ ਤੁਹਾਨੂੰ ਪੰਜਾਬ ਦੇ ਹੁਸ਼ਿਆਰਪੁਰ ਦੇ ਅਜਿਹੇ ਪਿੰਡ ਵਿੱਚ ਲੈ ਕੇ ਜਾ ਰਹੇ ਹਾਂ ਜਿਹੜਾ ਕੁਦਰਤ ਦੀ ਗੋਦ ਵਿੱਚ ਵਸਿਆ ਹੋਇਆ ਆ। ਇਹ ਪਿੰਡ ਹਰ ਕਿਸੇ ਨੂੰ ਬਹੁਤ ਵਧੀਆ ਲੱਗੇਗਾ। ਇਸ ਪਿੰਡ ਦੇ ਵਿੱਚ ਕੁਦਰਤੀ ਪਹਾੜੀਆਂ ਵਿੱਚੋਂ ਪਾਣੀ ਫੁੱਟਦਾ ਆ, ਜਿਹੜਾ ਪਿੰਡ ਵਿੱਚ ਲਗਾਤਾਰ ਚੱਲਦਾ ਹੀ ਰਹਿੰਦਾ ਆ। ਇਹ ਪਾਣੀ ਲੋਕਾਂ ਲਈ ਇੱਕ ਰੋਜ਼ਗਾਰ ਦਾ ਸਾਧਨ ਬਣਿਆ ਹੋਇਆ ਆ। ਇਸ ਪਿੰਡ ਨੇ ਕਾਫੀ ਤਰੱਕੀ ਕੀਤੀ ਆ ਇਸ ਪਾਣੀ ਦੇ ਨਾਲ। ਇਸ ਪਿੰਡ ਵਿੱਚ ਤੁਹਾਨੂੰ ਕਾਫੀ ਝਰਨੇ ਦੇਖਣ ਨੂੰ ਮਿਲਣਗੇ ਜੰਗਲ ਦੇ ਵਿੱਚ। ਬਹੁਤ ਸੋਹਣਾ ਜੰਗਲ ਆ। ਦੂਰੋਂ ਦੂਰੋਂ ਜਿਹੜੇ ਲੋਕਾਂ ਨੂੰ ਪਤਾ ਆ ਇਸ ਪਿੰਡ ਬਾਰੇ, ਉਹ ਦੇਖਣ ਆਉਂਦੇ ਆ। ਕਹਿੰਦੇ ਜਿਹੜਾ ਪਾਣੀ ਫੁੱਟਦਾ ਆ ਪਹਾੜੀਆਂ ਵਿੱਚੋਂ ਜਾਂ ਝਰਨਿਆਂ ਦਾ, ਉਹ ਪਾਣੀ ਅੰਮ੍ਰਿਤ ਦੇ ਬਰਾਬਰ ਆ। ਲੋਕ ਇੱਥੋਂ ਬੋਤਲਾਂ 'ਚ ਭਰ ਭਰ ਕੇ ਵੀ ਲੈ ਕੇ ਜਾਂਦੇ ਆ ਤੇ ਨਹਾਉਣ ਵੀ ਆਉਂਦੇ ਆ। ਚਲੋ ਹੁਣ ਚੱਲਦੇ ਆ ਪਿੰਡ ਵਿੱਚ, ਜਾ ਕੇ ਲੋਕਾਂ ਨਾਲ ਗੱਲਬਾਤ ਕਰਾਂਗੇ। ਅਸੀਂ ਨਰੂੜ ਪਿੰਡ ਵਿੱਚ ਪਹੁੰਚ ਗਏ ਆ। ਬਹੁਤ ਸੋਹਣਾ ਪਿੰਡ ਆ ਜਿਹੜਾ ਸੰਘਣੇ ਜੰਗਲਾਂ ਵਿੱਚ ਵਸਿਆ ਹੋਇਆ ਆ। ਪਿੰਡ ਦਾ ਬਹੁਤ ਸ਼ਾਂਤ ਮਾਹੌਲ ਨਜ਼ਰ ਆ ਰਿਹਾ ਆ। ਇਸ ਪਿੰਡ ਵਿੱਚ ਆ ਕੇ ਹਰ ਕਿਸੇ ਦਾ ਦਿਲ ਲੱਗੇਗਾ ਤੇ ਸਕੂਨ ਮਿਲੇਗਾ। ਇਹ ਪਿੰਡ ਹੁਸ਼ਿਆਰਪੁਰ ਤੋਂ 35 ਕਿਲੋਮੀਟਰ ਪੈਂਦਾ ਆ। ਜਦੋਂ ਤੁਸੀਂ ਹੁਸ਼ਿਆਰਪੁਰ ਤੋਂ ਦਸੂਹਾ ਜਾਂਦੇ ਆ, ਰਸਤੇ 'ਚ ਹਰਿਆਣਾ ਆਉਂਦਾ ਆ। ਹਰਿਆਣੇ ਤੋਂ ਤੁਸੀਂ ਤਲਵਾੜਾ ਰੋਡ ਹੋ ਜਾਣਾ ਆ, ਤਾਂ ਰਸਤੇ 'ਚ ਢੋਲਬਾਹਾ ਆਉਂਦਾ ਆ। ਢੋਲਬਾਹੇ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਸੱਜੇ ਹੱਥ ਇਸ ਪਿੰਡ ਦਾ ਬੋਰਡ ਲੱਗਾ ਹੋਇਆ ਆ। ਤੁਸੀਂ ਕਿਸੇ ਨੂੰ ਵੀ ਪੁੱਛ ਕੇ ਇਸ ਪਿੰਡ ਵਿੱਚ ਪਹੁੰਚ ਸਕਦੇ ਆ। ਕੁਦਰਤ ਵੱਲੋਂ ਇਸ ਪਿੰਡ ਨੂੰ ਇੱਕ ਅਨਮੋਲ ਦਾਤ ਬਖਸ਼ੀ ਹੋਈ ਆ। ਇਸ ਪਿੰਡ ਦੀਆਂ ਪਹਾੜੀਆਂ ਵਿੱਚੋਂ ਅੰਮ੍ਰਿਤ ਵਰਗੇ ਝਰਨੇ ਫੁੱਟਦੇ ਆ, ਜਿਹੜੇ ਸਰੀਰ ਲਈ ਬਹੁਤ ਅਨਮੋਲ ਨੇ। ਦੂਰੋਂ ਦੂਰੋਂ ਲੋਕ ਇਸ ਪਿੰਡ ਵਿੱਚ ਆ ਕੇ ਇਹਨਾਂ ਝਰਨਿਆਂ ਦਾ ਪਾਣੀ ਪੀਣ ਲਈ ਲੈ ਕੇ ਜਾਂਦੇ ਆ ਤੇ ਤਿਉਹਾਰਾਂ ਤੇ ਝਰਨਿਆਂ ਹੇਠ ਨਹਾਉਂਦੇ ਆ। ਪਹਾੜਾਂ ਵਿੱਚੋਂ ਕੁਦਰਤੀ ਫੁੱਟਦਾ ਪਾਣੀ ਲੋਕਾਂ ਲਈ ਸਵਰਗ ਤੇ ਰੋਜੀ ਰੋਟੀ ਦਾ ਕਾਰਨ ਬਣਿਆ ਹੋਇਆ ਆ, ਕਿਉਂਕਿ ਇਹ ਪਾਣੀ 12 ਮਹੀਨੇ ਚੱਲਦਾ ਹੀ ਰਹਿੰਦਾ ਆ ਤੇ ਲੋਕ ਆਪਣੇ ਖੇਤਾਂ ਵਾਸਤੇ ਇਹ ਪਾਣੀ ਵਰਤਦੇ ਆ।
ਸਾਨੂੰ ਸਾਹਮਣੇ ਪਹਾੜੀ ਤੇ ਗੁਫਾ ਨਜ਼ਰ ਆ ਰਹੀ ਆ, ਦੇਖਣ ਨੂੰ ਕਾਫੀ ਵੱਡੀ ਲੱਗਦੀ ਪਈ ਆ। ਤੁਸੀਂ ਗੌਰ ਨਾਲ ਦੇਖੋ, ਬਹੁਤ ਡੂੰਘੀ, ਕਮਰੇ ਤੋਂ ਵੀ ਵੱਡੀ ਇਹ ਗੁਫਾ ਆ। ਦੇਖ ਲਓ ਕਿੱਦਾਂ ਜਾਨਵਰ ਨੇ ਕਿਸੇ ਨੇ ਕੱਢੀ ਹੋਊਗੀ, ਦੇਖ ਕੇ ਜਿਹਨੂੰ ਡਰ ਲੱਗਦਾ ਪਿਆ ਆ। ਜਾਂਦੇ ਜਾਂਦੇ ਰਸਤੇ ਦੇ ਵਿੱਚ ਸਾਨੂੰ ਭਾਜੀ ਹੁਣੀ ਮਿਲੇ ਆ। ਉਹ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਨਰੂੜ ਪਿੰਡ ਦੇ ਜੰਗਲ ਪੈਂਦੇ ਆ ਜੀ।
ਹਾਂਜੀ।
ਤਾਂ ਦੇਖਣਾ ਹੋਵੇ ਤੇ ਪ੍ਰਮਾਤਮਾ ਵੱਲੋਂ ਜੀ ਇੱਕ ਇਸ ਪਿੰਡ ਨੂੰ ਤੁਸੀਂ ਲਾ ਲਓ ਕਿ ਇੱਕ ਗਿਫਟ ਹੀ ਆ ਇਹ।
ਗਿਫਟ ਹੀ ਹੈ ਜੀ, ਹਾਂਜੀ ਹਾਂਜੀ।
ਇੰਨੀ ਸੋਹਣੀ ਜਗ੍ਹਾ ਤੇ ਇੱਥੇ ਲੋਕ ਰਹਿੰਦੇ ਆ ਜੀ, ਫਿਰ ਤੁਹਾਨੂੰ ਤਾਂ ਕਾਫੀ ਆਨੰਦ ਆਉਂਦਾ ਹੋਣਾ ਜੀ ਇੱਥੇ ਰਹਿਣ ਦਾ।
ਹੋਰ ਜੀ ਹੋਰ, ਹਾਂਜੀ ਹਾਂਜੀ।
ਸ਼ਹਿਰਾਂ 'ਚ ਤਾਂ ਨਹੀਂ ਤੁਸੀਂ ਪਸੰਦ ਕਰਦੇ ਹੋਣੇ ਜਾਣਾ?
ਨਾ ਜੀ ਨਾ, ਇੱਧਰ ਜੰਗਲਾਂ 'ਚ ਵਧੀਆ, ਪ੍ਰਦੂਸ਼ਣ ਠੀਕ ਹੈ, ਵਧੀਆ ਤਾਜ਼ੀ ਹਵਾ ਲਓ।
ਠੀਕ ਆ ਜੀ।
ਠੀਕ ਹੈ ਜੀ।
ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਕੇ ਪਤਾ ਲੱਗਦਾ ਆ ਕਿ ਲੋਕ ਇਸ ਪਿੰਡ ਵਿੱਚ ਰਹਿ ਕੇ ਕਿੰਨੇ ਖੁਸ਼ ਨੇ। ਕੁਦਰਤ ਵੱਲੋਂ ਦਿੱਤੀ ਅਨਮੋਲ ਦਾਤ ਇਹਨਾਂ ਲੋਕਾਂ ਲਈ ਵਰਦਾਨ ਬਣੀ ਹੋਈ ਆ। ਰਸਤੇ ਵਿੱਚ ਇੱਕ ਹੋਰ ਗੁਫਾ ਨਜ਼ਰ ਆਈ ਆ। ਇਹ ਦੋ ਪਾਸਿਓਂ ਗੁਫਾ ਆ ਤੇ ਪਹਾੜੀ ਦੇ ਬਿਲਕੁਲ ਥੱਲੇ ਆ। ਜਿਹੜੀ ਪਹਿਲੀ ਗੁਫਾ ਸੀਗੀ ਉਹ ਸੈਂਟਰ ਦੇ ਵਿੱਚ ਸੀਗੀ। ਹੁਣ ਅਸੀਂ ਤੁਹਾਨੂੰ ਬਿਲਕੁਲ ਨਜ਼ਦੀਕ ਜਾ ਕੇ ਦਿਖਾਉਂਦੇ ਆ। ਤੁਸੀਂ ਗੌਰ ਨਾਲ ਦੇਖੋ ਇਹ ਕਿੰਨੀ ਲੰਬੀ ਗੁਫਾ ਆ। ਇਸ ਤਰ੍ਹਾਂ ਦੀਆਂ ਬਹੁਤ ਗੁਫਾ ਆਉਂਦੀਆਂ ਰਸਤੇ ਵਿੱਚ ਜਦੋਂ ਅਸੀਂ ਝਰਨੇ ਵੱਲ ਨੂੰ ਜਾਂਦੇ ਆ। ਅਸੀਂ ਆਪਣੀ ਬਾਈਕ ਲੱਗੇ ਸੀਗੇ ਲਗਾਉਣ, ਕਿਉਂਕਿ ਅੱਗੇ ਬਾਈਕ ਨਹੀਂ ਜਾਂਦੀ, ਸਾਨੂੰ ਪੈਦਲ ਜਾਣਾ ਪੈਣਾ ਆ। ਤਾਂ ਇੱਥੇ ਸਾਨੂੰ ਭਾਜੀ ਹੁਣੀ ਮਿਲੇ ਆ, ਇਹ ਸਾਡੇ ਸਬਸਕ੍ਰਾਈਬਰ ਆ। ਤੇ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਤੇ ਭਾਜੀ ਫਿਰ ਤੁਸੀਂ ਵੀਡੀਓ ਸਾਡੀ YouTube ਤੇ ਦੇਖਦੇ ਜਾਂ Facebook ਤੇ?
ਸਰ ਫੇਸਬੁੱਕ ਤੇ ਦੇਖੀ ਆ ਮੈਂ ਤੇ ਬਹੁਤ ਵਧੀਆ ਵੀਡੀਓ ਲੱਗੀਆਂ।
ਠੀਕ ਹੈ,
ਮੈਂ ਆਪਣੇ ਡੈਮ ਦੀਆਂ ਪਾਈਆਂ ਸੀਗੀਆਂ, ਥਾਣਾ ਡੈਮ ਦੀਆਂ, ਤੇ ਆਪਣੇ ਕੁੱਕਨੇਰ ਦੀਆਂ ਪਾਈਆਂ ਸੀਗੀਆਂ, ਡੇਰੀਆਂ ਦੀਆਂ ਪਾਈਆਂ ਸੀਗੀਆਂ, ਮੈਂਗਰਵਾਲ ਦੀਆਂ ਪਾਈਆਂ ਸੀਗੀਆਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਫਿਰ ਇੱਕ ਹੋਰ ਸੀਗੀ, ਉਹਦਾ ਤੁਸੀਂ ਨਾਂ ਲਿਆ ਸੀ ਕੋਈ ਪਿੰਡ ਦਾ, ਮੈਂ ਉਹਨੂੰ ਹੋਰ ਚੰਗੀ ਤਰ੍ਹਾਂ ਦੇਖੀ ਨੀ ਵੀਡੀਓ, ਉਹ ਬਹੁਤ ਅੱਛੀਆਂ ਲੱਗੀਆਂ।
ਠੀਕ ਹੈ,
ਤੇ ਜਦੋਂ ਤੁਹਾਡੇ ਨਾਲ ਗੱਲਬਾਤ ਲੱਗੀ ਕੀਤੀ ਮੈਂ, ਤੇ ਮੈਨੂੰ ਲੱਗਿਆ ਵੀ ਭਾਜੀ ਹੁਣੀ ਤਾਂ ਉਹੀ ਹੈ ਸੀ ਨਾ, ਵੀ ਥੋੜ੍ਹੇ ਇਹਨਾਂ ਨਾਲ ਗੱਲਬਾਤ ਕਰਕੇ ਤੇ ਮੈਂ ਕਿਹਾ ਚਲੋ ਮੈਂ ਤੁਹਾਨੂੰ ਦਿਖਾਲਦਾ ਆਪਣਾ ਆਪ ਨੂੰ।
ਹਾਂਜੀ ਹਾਂਜੀ। ਬਹੁਤ ਖੁਸ਼ੀ ਹੁੰਦੀ ਜਦੋਂ ਤੁਹਾਡੇ ਵਰਗੇ ਭਰਾ ਮਿਲਦੇ ਆ ਭਾਜੀ। ਤੇ ਸਭ ਤੋਂ ਜੋ ਵੱਡੀ ਗੱਲ ਆ ਕਿ ਇਹ ਭਾਜੀ ਇਸੇ ਪਿੰਡ ਦੇ ਆ ਤੇ ਜਿਸ ਜੰਗਲ ਵਿੱਚ ਅਸੀਂ ਤੁਹਾਨੂੰ ਲੈ ਕੇ ਜਾਣਾ ਆ ਉਹ ਜਿਹੜਾ ਜੰਗਲ ਆ ਇਹਨਾਂ ਦਾ ਆ। ਤੇ ਬਾਕੀ ਆਪਣੇ ਖੇਤ ਵਗੈਰਾ ਭਾਜੀ ਤੁਹਾਡੇ ਇੱਥੇ ਜੰਗਲ?
ਜੰਗਲ ਹੀ ਹੈ ਸਾਡਾ ਸਾਰਾ।
ਅੱਛਾ, ਇਹ ਸਾਰਾ ਤੁਹਾਡਾ ਹੀ ਆ।
ਹਾਂਜੀ।
ਠੀਕ ਹੈ। ਕਿੰਨਾ ਏਰੀਆ ਆਪਣਾ ਭਾਜੀ?
ਇਹ 220 ਕੁ ਕਿੱਲੇ ਆ।
220 ਕਿੱਲੇ ਆ।
ਹਾਂਜੀ ਹਾਂਜੀ।
ਚਲੋ ਪਰਮਾਤਮਾ ਦੀ ਕਿਰਪਾ ਨਾਲ ਕਾਫੀ ਮਤਲਬ ਹਨਾ ਜੀ ਹੈਗਾ।
ਹਾਂਜੀ ਹਾਂਜੀ ਹਾਂਜੀ।
ਤੇ ਹੋਰ ਦੱਸੋ ਸਾਨੂੰ ਜੰਗਲ ਬਾਰੇ ਜੀ ਸਾਡੇ ਦਰਸ਼ਕਾਂ ਨੂੰ, ਤੇ ਹੈ ਤਾਂ ਤੁਸੀਂ ਸਾਡੇ ਦਰਸ਼ਕ ਹੀ ਆ।
ਹਾਂਜੀ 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 ਹਾਂਜੀ।
ਤੁਸੀਂ ਬਹੁਤ ਖੁਸ਼ੀ ਹੋਈ ਜੀ।
ਹਾਂਜੀ।
ਤੇ ਹੁਣ ਤੁਸੀਂ ਪੂਰੀ ਡਿਟੇਲ ਦੇ ਵਿੱਚ ਦੱਸੋ ਕਿ ਇਸ ਜੰਗਲ ਬਾਰੇ, ਕਿੱਦਾਂ ਦੇ ਜੰਗਲ ਆ, ਮਤਲਬ ਪਿੰਡ ਦੇ ਕਿੱਦਾਂ ਲੋਕ ਇੱਥੇ ਰਹਿੰਦੇ ਆ, ਕੀ ਰੋਜ਼ਗਾਰ ਵਗੈਰਾ ਲੋਕਾਂ ਦਾ ਕੀ ਆ, ਤੇ ਹੋਰ ਜੋ ਵੀ ਜਿਹਦਾ ਝਰਨੇ ਵਗੈਰਾ ਆ, ਕਹਿੰਦੇ ਇੱਥੇ ਬਹੁਤ ਵਧੀਆ ਸੋਹਣੇ ਸੋਹਣੇ ਝਰਨੇ ਆ।
ਦੇਖੋ ਜੀ, ਜਿਹੜੇ ਇੱਥੇ ਝਰਨਾ ਹੈਗਾ, ਕਾਫੀ ਦੂਰੋਂ ਦੂਰੋਂ ਲੋਕੀ ਦੇਖਣ ਆਉਂਦੇ ਆ ਇੱਥੇ, ਪਬਲਿਕ ਆਉਂਦੀ ਹੈ।
ਠੀਕ ਹੈ ਜੀ।
ਤੇ ਆਪਣੇ ਵਿਸਾਖੀ ਨੂੰ ਇਸ਼ਨਾਨ ਕਰਨ ਵੀ ਆਉਂਦੇ ਆ ਇੱਥੇ।
ਅੱਛਾ ਜੀ।
ਤੇ ਇੱਕ ਵਾਰ ਸਾਡੇ ਇੱਥੇ ਸਾਡੇ ਪਿੰਡ ਦਾ ਹੀ ਬੰਦਾ, ਉਹਨੇ 3 ਮਹੀਨੇ ਇੱਥੇ ਖਵਾਜੇ ਦੀ ਕੀਤੀ ਪੂਜਾ ਨੇ।
ਅੱਛਾ।
90 ਦਿਨ ਪੂਰੇ।
ਠੀਕ ਹੈ।
ਇੱਥੇ ਰਿਹਾ ਉਹ, ਹੁਸ਼ਿਆਰਪੁਰ ਰਹਿੰਦਾ ਉਹ ਤੇ ਕਾਫੀ ਉਹਨਾਂ ਦਾ ਕਾਰੋਬਾਰ ਸੀਗਾ। ਤਾਂ 3 ਮਹੀਨੇ ਦਿਨ ਰਾਤ ਇੱਥੇ ਇਕੱਲੇ ਰਹੇ ਉਹ, ਟੈਂਟ ਲਗਾ ਕੇ।
ਚਲੋ, ਠੀਕ ਹੈ। ਟੈਂਟ ਲਗਾ।
ਹਾਂਜੀ।
ਤੇ ਜਿੱਦਾਂ ਮਤਲਬ ਪਾਣੀ ਆ ਰਿਹਾ, ਅਸੀਂ ਦੇਖਿਆ ਫਲੋ ਕਾਫੀ ਆ ਜੀ ਪਾਣੀ ਦਾ ਨਾ।
ਹਾਂਜੀ।
ਤੇ ਇਹ 12 ਮਹੀਨੇ ਤੁਸੀਂ ਕਹਿੰਦੇ ਚੱਲਦਾ ਹੀ ਰਹਿਣਾ ਹੈ?
ਚੱਲਦਾ ਰਹਿਣਾ ਜੀ, ਇਦਾਂ ਹੀ ਰਹਿਣਾ ਜੀ।
ਚੱਲਦਾ ਹੀ ਰਹਿਣਾ ਹੈ ਨਾ।
ਗਰਮੀਆਂ ਨੂੰ ਵਧੂਗਾ, ਇਹ ਘਟੂਗਾ ਨਹੀਂ।
ਤੁਸੀਂ ਦੇਖ ਲਓ ਪੰਜਾਬ 'ਚ ਇਸ ਵੇਲੇ ਇਦਾਂ ਦੇ ਹਾਲਾਤ ਆ ਜੀ, ਸ਼ਹਿਰਾਂ 'ਚ ਜ਼ਿਆਦਾਤਰ, ਕਿ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਡੂੰਘਾ ਹੋ ਗਿਆ ਆ।
ਹਾਂਜੀ ਹਾਂਜੀ।
ਹਨਾ, ਤੇ ਇੱਥੇ ਦੇਖ ਲਓ ਕੁਦਰਤੀ ਕਹਿੰਦੇ ਪਹਾੜੀਆਂ 'ਚ ਫੁੱਟਦਾ ਆ ਜੀ।
ਹਾਂਜੀ, ਕੁਦਰਤੀ ਜੀ, ਇਹ ਪਾਣੀ ਬੰਦ ਹੋਣਾ ਹੀ ਨਹੀਂ ਕਦੇ ਵੀ।
ਕਦੀ ਵੀ ਹੋਣਾ ਨਹੀਂ ਹੈਗਾ।
ਕਦੇ ਨਹੀਂ ਬੰਦ ਹੋਣਾ।
ਤੇ ਜਿੱਥੇ ਪਾਣੀ ਦਾ ਝਰਨਾ ਫੁੱਟਿਆ ਆ ਜੀ, ਤੇ ਉਹ ਮਤਲਬ ਪਾਣੀ ਪਹਾੜੀ ਦੇ ਵਿੱਚੋਂ ਆ ਰਿਹਾ ਜੀ?
ਹਾਂਜੀ ਹਾਂਜੀ। ਆਹ ਪਹਾੜੀ ਦੇ ਵਿੱਚੋਂ ਆ ਰਿਹਾ। ਹਾਂ, ਉਹਦੇ ਉੱਪਰ ਪਾਣੀ ਵੀ ਨਹੀਂ ਹੈ ਤੇ ਉੱਥੋਂ ਇੰਨੀ ਜ਼ਹਿਰ ਚੋਂ ਨਿਕਲ ਰਿਹਾ।
ਵਿੱਚੋਂ ਆ ਰਿਹਾ ਹੈ। ਅੱਛਾ ਜੀ। ਦੇਖ ਲਓ ਨਾ, ਇੱਕ ਅਚੰਭਾ ਹੀ ਆ ਦੇਖਣਾ ਹੋਵੇ ਤੇ ਜੀ, ਹਨਾ ਜੀ।
ਹਾਂਜੀ। ਹਾਂਜੀ ਹਾਂਜੀ, ਚੰਬੋ ਜੀ।
ਤੇ ਆਪਣੇ ਫਿਰ ਦੁਨੀਆ ਨਹਾਉਣ ਆਉਂਦੀ ਹੈ ਇੱਥੇ ਨਾ ਜੀ।
ਹਾਂਜੀ ਹਾਂਜੀ, ਉਹਦਾ ਕਾਫੀ ਦੇਖਣ ਵੀ ਆਉਂਦੇ ਆ ਵੈਸੇ।
ਠੀਕ ਹੈ। ਹੂੰ ਹੂੰ।
ਹਾਂਜੀ।
ਮਤਲਬ ਕਈ ਜੀ ਅਸੀਂ ਸੁਣਿਆ ਕਿ ਸ਼ੇਰ ਦੀ ਗੁਫਾ ਵਰਗਾ ਵੀ ਕਹਿੰਦੇ ਆ ਇਹਨੂੰ, ਮਤਲਬ ਗੁਫਾ ਬਣੀ ਆ ਕਹਿੰਦੇ ਜਿਹਦੇ ਵਿੱਚ ਚੱਲਦਾ ਹੈ ਹਨਾ।
ਹਾਂ, ਗੁਫਾ ਝਰਨਾ ਜਿੱਥੇ ਡਿੱਗਦਾ।
ਮਤਲਬ ਕਾਫੀ ਸੋਹਣਾ ਝਰਨਾ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਐਰਕਾਂ ਥੋੜਾ ਫਲੱਡ ਪਿਆ, ਥੋੜਾ ਜਿਹਾ ਚੇਂਜ ਜਿਹਾ ਹੋ ਗਿਆ ਸੀ ਅੱਗੇ ਨੂੰ।
ਤੇ
ਜਿੱਥੇ ਪਹਿਲੇ ਤਾਂ ਬਿਲਕੁਲ ਗੁਫਾ ਜਿੱਦਾਂ ਬਣੀ ਹੁੰਦੀ ਨਾ ਨਾਗ ਦੇ ਉੱਤੇ ਦੀ, ਉਸ ਤਰ੍ਹਾਂ ਹੀ ਉਸ ਨਾਗ ਵੀ ਪੱਕਾ ਹੀ ਰਹਿੰਦਾ ਉੱਥੇ।
ਅੱਛਾ।
ਹਾਂਜੀ।
ਅੱਛਾ, ਨਾਗ ਰਹਿੰਦਾ ਜੀ ਇੱਥੇ
ਜੇ ਜਾਓਗੇ ਸੱਚੇ ਮਨ ਤੁਹਾਨੂੰ ਦਰਸ਼ਨ ਜ਼ਰੂਰ ਹੋਣਗੇ।
ਨਾਗ ਦੇ?
ਹਾਂਜੀ, ਜੇ ਤਾਂ ਤੁਸੀਂ ਹੁਣ ਵੀ ਜਾਓਗੇ ਸ਼ਾਇਦ ਰੱਬ ਦੀ ਮਿਹਰ ਨਾਲ ਤੁਹਾਡੇ ਦਰਸ਼ਨ ਹੋਣੇ। ਉਹ ਕਹਿੰਦਾ ਕੁਛ ਨਹੀਂ ਹੁੰਦਾ, ਕੁਛ ਨਹੀਂ ਉਹਨੇ ਜਦ ਦੇਖਣਾ ਤੁਹਾਨੂੰ ਚੱਲ ਜਾਣਾ, ਉੱਦਾਂ ਉਹਨੇ ਸਾਹਮਣੇ ਇੱਦਾਂ ਦੇਖਦੇ ਰਹਿਣਾ।
ਅੱਛਾ, ਇਹ ਮਤਲਬ ਕਾਫੀ ਪੁਰਾਣਾ ਹੈ ਜੀ?
ਹਾਂ, ਕਾਫੀ ਵੱਡਾ ਪੁਰਾਣਾ।
ਅੱਛਾ, ਪੁਰਾਣਾ ਹੈ ਕਾਫੀ।
ਹਾਂਜੀ, ਕਹਿੰਦਾ ਕੁਛ ਨਹੀਂ ਕਿਸੇ ਨੂੰ।
ਅੱਛਾ, ਮਤਲਬ ਇੱਛਾਧਾਰੀ ਹੈ ਜਾਂ ਕਿੱਦਾਂ ਜੀ ਤੁਹਾਡੇ ਖਿਆਲ?
ਇੱਛਾਧਾਰੀ ਹੈ, ਇਦਾਂ ਹੀ ਦੇਖਦਾ ਉਹ।
ਅੱਛਾ ਅੱਛਾ, ਇੱਛਾਧਾਰੀ ਹੈ, ਮਤਲਬ ਕਾਫੀ ਮਤਲਬ ਪੁਰਾਣਾ।
ਹਾਂਜੀ, ਯਾਨੀ ਕਿ ਤੁਹਾਨੂੰ ਦੇਖਣਾ ਨਾਲ ਹੀ ਗਾਇਬ ਹੋ ਜਾਣਾ ਉਹਨੇ, ਫਿਰ ਨਹੀਂ ਮਿਲਣਾ ਤੁਹਾਨੂੰ।
ਓਕੇ, ਇਹ ਨਹੀਂ ਮਿਲਣਾ ਮਤਲਬ ਅੱਛਾ, ਕਿਸਮਤ ਵਾਲਿਆਂ ਨੂੰ ਮਿਲਦਾ ਨਾ।
ਹਾਂਜੀ, ਉਹ ਕਿਸਮਤ ਵਾਲਿਆਂ ਨੂੰ ਮਿਲਦਾ ਉਹਦਾ। ਹਾਂ,
ਮਤਲਬ ਇਹ ਜਗ੍ਹਾ ਕਾਫੀ, ਮਤਲਬ ਤੁਸੀਂ ਲਾ ਲਓ ਕਿ ਅਸੀਂ ਕਹਿ ਸਕਦੇ ਹਾਂ ਇੱਕ ਤਰ੍ਹਾਂ ਮਤਲਬ ਚਮਤਕਾਰੀ ਜਗ੍ਹਾ ਹੈ ਜੀ।
ਚਮਤਕਾਰੀ ਹੈਗੀ ਜੀ, ਅਸੀਂ ਖੁਦ ਸਾਡੇ ਨਾਲ ਬੀਤੀ ਹੈ ਜੀ।
ਹੂੰ ਹੂੰ।
ਜਦੋਂ ਅਸੀਂ ਇੱਥੇ ਕਦੇ ਪ੍ਰਸ਼ਾਦ ਨਾ ਚੜੀਏ ਤਾਂ ਸਾਡੇ ਨਾਲ ਘਟਨਾ ਕੋਈ ਨਾ ਕੋਈ ਹੋਣੀ ਹੈ।
ਸੁਣੀ ਹੈ ਜੀ।
ਹਾਂਜੀ, ਦੇਖੋ ਜੀ, ਸਾਡੇ ਤੇ ਵਾਤਾਵਰਨ ਹੀ ਬਹੁਤ ਵਧੀਆ।
ਹੂੰ।
ਜਦੋਂ ਲੋਕਡਾਊਨ ਸੀਗਾ ਨਾ, ਤਕਰੀਬਨ ਤਕਰੀਬਨ 70% ਜਿਹੜੀ ਪਬਲਿਕ ਸੀਗੀ ਇਹ ਸਾਡੇ ਇੱਧਰ ਹੀ ਘੁੰਮਣ ਆਉਂਦੀ ਸੀ।
ਹਾਂਜੀ। ਹੂੰ
ਇੱਥੇ ਕੋਈ ਪ੍ਰਦੂਸ਼ਣ ਨਹੀਂ ਹੈ, ਕੁਛ ਨਹੀਂ ਹੈ, ਕੋਈ ਲੋਕ ਦੂਜਾ ਨਹੀਂ ਸੀਗਾ, ਕੋਈ ਇੱਧਰ ਮਤਲਬ ਨਹੀਂ ਸੀਗਾ।
ਹੂੰ।
ਠੀਕ ਹੈ।
ਚਲੋ ਹੁਣ ਚੱਲਦੇ ਆਂ ਤੇ ਜੰਗਲ ਦੇ ਵਿੱਚ, ਤੇ ਭਾਜੀ ਹੁਣੀ ਸਾਨੂੰ ਦੱਸਦੇ ਜਾਣਗੇ ਰਸਤੇ ਦਾ।
ਹਾਂ, ਮੇਨ ਇਹ ਮੇਨ ਪੁਆਇੰਟ ਹੈ, ਬਾਈਕ ਤੁਹਾਡੀ ਜਾਂ ਗੱਡੀ ਕੋਈ ਵੀ ਹੈ ਉਹ ਇੱਥੇ ਤੱਕ ਹੀ ਰਹਿਣੀ ਹੈ।
ਹਾਂ, ਇੱਥੇ ਤੱਕ ਹੀ ਰਹਿਣੀ ਆ। ਠੀਕ ਆ।
ਹਾਂ, ਇੱਥੋਂ ਪੈਦਲ ਹੀ ਜਾਣਾ ਪੈਣਾ।
ਇੱਥੋਂ ਹੁਣ ਅੱਗੇ ਜਿਹੜਾ ਸਫ਼ਰ ਆ ਭਾਜੀ, ਕਿੰਨੇ ਕੁ ਕਿਲੋਮੀਟਰ ਹੋਏਗਾ ਅੰਦਾਜ਼ੇ ਨਾਲ ਤੁਹਾਡੇ ਕੋਲ?
1 ਕਿਲੋਮੀਟਰ ਹੈਗਾ ਜੀ, 10-15 ਮਿੰਟ ਦਾ ਰਸਤਾ ਹੈਗਾ ਜੀ।
1 ਕਿਲੋ। ਠੀਕ ਆ ਜੀ। ਤੇ ਆਹ ਪਾਣੀ ਸਾਰਾ ਉਧਰੋਂ ਆ ਰਿਹਾ ਬਈ ਝਰਨੇ ਵੱਲੋਂ?
ਹਾਂ, ਝਰਨੇ ਵੱਲੋਂ ਸਾਰਾ ਜੀ ਇਹ।
ਸਾਰਾ ਝਰਨੇ ਵੱਲੋਂ ਆ। ਠੀਕ ਆ, ਠੀਕ ਆ, ਠੀਕ ਆ। ਤੇ ਇੱਧਰ ਜੇ ਕਿਸੇ ਵੀ ਸਾਡੇ ਦਰਸ਼ਕ ਨੇ ਆਉਣਾ ਹੋਵੇ ਭਾਜੀ, ਤੇ ਉਹ ਫਿਰ ਆਪਣੇ ਖੱਡੋ ਖੱਡ ਜਿੱਦਾਂ ਅਸੀਂ ਆਏ ਆ ਉਦਾਂ ਹੀ ਆਇਆ ਜਾਣਾ, ਅੱਗੇ ਫਿਰ ਪੈਦਲ ਹੈ ਨਾ
ਹਾਂਜੀ, ਇੱਥੋਂ ਆ ਪੈਦਲ।
ਤੇ ਜਿੱਦਾਂ ਦਾ ਤੁਸੀਂ ਤਾਂ ਜੰਗਲ ਦੇ ਵਿੱਚ ਹੀ ਰਹਿੰਦੇ ਆ ਜੀ, ਆਮ ਬੰਦਾ ਜੇ ਇੱਧਰ ਆ ਕੇ ਡਰੇ ਲੱਗੇਗਾ ਇੱਕ ਤਰ੍ਹਾਂ, ਜਿਹਦਾ ਸੁੰਨਸਾਨ ਜਿਹੀ ਆ। ਮਤਲਬ ਅਸੀਂ ਦੇਖਿਆ ਰਸਤੇ 'ਚ ਕੋਈ ਮਤਲਬ ਕੋਈ ਨਹੀਂ ਹੈਗਾ, ਇੰਦਾ ਨਹੀਂ ਪਰਿੰਦਾ ਨਹੀਂ।
ਹਾਂਜੀ ਹਾਂਜੀ, ਇਹ ਤਾਂ ਹੈਗਾ, ਡਰ ਤਾਂ ਹੁੰਦਾ ਹੀ ਹੈ ਹਰੇਕ ਬੰਦੇ ਨੂੰ, ਪਰ ਅਸੀਂ ਸਭ ਭੇਤੇ ਹੀ ਹੋ ਗਏ ਇੱਥੇ।
ਹੂੰ ਹੂੰ ਹੂੰ। ਠੀਕ ਆ, ਠੀਕ।
ਸਾਨੂੰ ਇੰਨੀ ਕੁ ਨੌਲੇਜ ਹੈਗੀ ਆ ਵੀ ਚੱਲ ਜਾਨਵਰ ਕਹਿੰਦਾ ਕੁਛ ਨਹੀਂ, ਜਾਨਵਰ ਬੰਦੇ ਤੋਂ ਡਰਦਾ।
ਡਰਦਾ ਹੈ, ਸਹੀ ਗੱਲ ਹੈ ਜੀ।
ਹੁਣ ਇੱਥੇ ਬਾਘ ਘੁੰਮਦੇ ਆ ਇੱਥੇ ਨਾਲ ਨਾਲ ਸਾਰੇ,
ਅੱਛਾ ਜੀ। ਓਕੇ ਓਕੇ, ਠੀਕ ਆ, ਠੀਕ ਆ, ਠੀਕ।
ਡਰ ਦੇ ਬਾਹਰ ਨਿਕਲ ਜਾਂਦੇ ਆ ਉਹ।
ਮਤਲਬ ਇਹ ਆ ਕਿ ਬੰਦੇ ਤੋਂ ਡਰਦੇ ਆ ਜੀ ਇੱਕ ਵਾਰ, ਹਨਾ।
ਬੰਦੇ ਤੋਂ ਡਰਦੇ ਆ ਜੀ।
ਹੂੰ ਹੂੰ ਹੂੰ।
ਬਹੁਤ ਵਧੀਆ ਜਗ੍ਹਾ ਤੇ ਰਹਿੰਦੇ ਭਾਜੀ ਤੁਸੀਂ, ਫਰੈਸ਼ ਹਵਾ, ਸ਼ਾਂਤੀ ਹੈ ਨਾ, ਸਕੂਨ ਵਾਲੀ ਜਗ੍ਹਾ ਹੈ ਜੀ, ਹੋਰ ਕੀ ਚਾਹੀਦਾ।
ਹਾਂਜੀ ਹਾਂਜੀ, ਇਹ ਤਾਂ ਹੈਗਾ ਜੀ। ਹਾਂਜੀ ਹਾਂਜੀ।
ਪਹਾੜੀਆਂ ਕਾਫੀ ਉੱਚੀਆਂ ਉੱਚੀਆਂ ਇੱਥੇ ਨਾ
ਹਾਂਜੀ, ਅਗਲੀ ਪਹਾੜੀ ਵੀ ਇੱਕ ਉੱਚੀ ਹੈਗੀ ਓਦਾਂ।
ਅੱਛਾ ਜੀ।
ਹਾਂ।
ਤੇ ਇੱਧਰ ਕੋਈ ਫਲ ਵਗੈਰਾ ਵੀ ਹੁੰਦਾ ਜੀ ਕੋਈ?
ਨਹੀਂ, ਫਲ ਕੋਈ ਨਹੀਂ, ਕਿੰਨੂ ਵਗੈਰਾ ਲੱਗਦੇ ਹੁੰਦੇ ਸੀ।
ਅੱਛਾ ਜੀ।
ਉਹ ਹੁਣ ਜਾਨਵਰ ਜੁਨਵਰ ਖਾ ਜਾਂਦੇ ਆ, ਮੰਕੀ ਵਗੈਰਾ ਖਾ ਜਾਂਦੇ ਆ।
ਠੀਕ ਹੈ, ਠੀਕ ਹੈ। ਤੇ ਬੇਰੀਆਂ ਵਗੈਰਾ ਇੱਧਰ ਹੈਗੀਆਂ ਜੀ?
ਹਾਂ, ਬੇਰੀਆਂ ਹੈਗੀਆਂ।
ਅੱਛਾ, ਹੈਗੀਆਂ। ਤੇ ਹੋਰ ਬੇਰੀਆਂ ਵਗੈਰਾ ਤੋਂ ਇਲਾਵਾ ਹੋਰ ਕੀ ਹੁੰਦਾ ਜੀ ਇੱਧਰ?
ਹੁਣ ਕੁਛ ਨਹੀਂ, ਪਹਿਲੇ ਕਰਾਲ ਜਿਹੜੇ ਹੁੰਦੇ ਨੇ ਆਪਣੇ ਸਬਜ਼ੀ ਬਣਾਉਂਦੇ ਹੁੰਦੇ ਸੀ, ਉਹ ਹੁੰਦੀ ਸੀ।
ਹਾਂਜੀ ਹਾਂਜੀ ਹਾਂਜੀ।
ਉਹ ਵੀ ਖਤਮ ਹੋ ਗਏ ਵੀ।
ਅੱਛਾ, ਉਹ ਹੁੰਦੇ ਜੀ। ਠੀਕ ਹੈ, ਠੀਕ ਹੈ ਜੀ। ਇੱਕ ਤਰ੍ਹਾਂ ਜਿੱਦਾਂ ਜਿੱਦਾਂ ਅਸੀਂ ਹੁਣ ਝਰਨੇ ਵੱਲ ਨੂੰ ਜਾਣਾ ਤੇ ਜੰਗਲ ਕਾਫੀ ਸੰਘਣਾ ਹੁੰਦਾ ਜਾਂਦਾ ਨਾ ਭਾਜੀ?
ਹਾਂਜੀ, ਇਦਾਂ ਹੀ, ਇਦਾਂ ਦਾ ਹੀ ਜਾਣਾ ਹੈ।
ਇੱਦਾਂ ਹੀ ਜਾਣਾ ਨਾ।
ਹਾਂਜੀ ਹਾਂਜੀ।
ਤੇ ਇੱਕ ਪਾਸੇ ਪਹਾੜੀ ਆ ਤੇ ਇੱਕ ਪਾਸੇ ਦੇਖਣਾ ਹੋਵੇ ਤਾਂ ਜੰਗਲ ਆ।
ਜੰਗਲ।
ਕਦੀ ਕੋਈ ਭਾਜੀ ਵਾਰਦਾਤ ਤਾਂ ਨਹੀਂ ਹੋਈ ਜਿੱਦਾਂ ਜੰਗਲੀ ਜਾਨਵਰ ਵਗੈਰਾ ਨੇ ਨੁਕਸਾਨ ਕੀਤਾ ਹੋਵੇ ਕਿਸੇ ਦਾ?
ਨਹੀਂ ਸਰ, ਨਹੀਂ, ਕੋਈ ਨੁਕਸਾਨ ਤਾਂ ਨਹੀਂ ਹੋਇਆ ਫਿਲਹਾਲ ਤਾਂ ਅਜੇ।
ਹੂੰ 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 ਤੁਸੀਂ ਵੀ ਜੇ ਇੱਥੇ ਆਉਣਾ ਚਾਹੁੰਦੇ ਆ ਤਾਂ ਮਤਲਬ ਇਕੱਲੇ ਨਾ ਆਇਓ, ਕਿਉਂਕਿ ਨਹੀਂ ਤਾਂ ਤੁਹਾਨੂੰ ਰਸਤਾ ਜਿਹੜਾ ਆ ਝਰਨੇ ਤੱਕ ਦਾ ਪਤਾ ਨਹੀਂ ਲੱਗਣਾ ਤੇ ਤੁਸੀਂ ਜੰਗਲ ਦੇ ਵਿੱਚ ਇੱਕ ਤਰ੍ਹਾਂ ਗਵਾ ਸਕਦੇ ਆ। ਤਾਂ ਕਿਸੇ ਨੂੰ ਪਿੰਡ ਵਾਲੇ ਨੂੰ ਨਾਲ ਲੈ ਕੇ ਆਇਓ ਜੇ ਤੁਸੀਂ ਇੱਧਰ ਝਰਨਾ ਦੇਖਣ ਆਉਣਾ ਆ।
ਟਰੈਕਟਰ ਚੋਚ ਨਹੀਂ ਤਾਂ ਮੈਂ ਤੁਹਾਨੂੰ ਟਰੈਕਟਰ ਤੇ ਬਿਠਾ ਕੇ ਲੈ ਆਉਣਾ ਸੀ।
ਉਹਨੇ ਕੋਈ ਚੱਕਰ ਨਹੀਂ ਭਾਜੀ, ਸਗੋਂ ਵਧੀਆ ਲੱਗਦਾ ਟਰੈਕ ਕਰਕੇ। ਤੁਸੀਂ ਤਾਂ ਘੁੰਮਦੇ, ਅਸੀਂ ਤਾਂ ਸਗੋਂ ਲੱਭੀਦਾ ਇਦਾਂ ਦਾ ਸਰੀਰ ਖੁੱਲਦਾ, ਉਦਾਂ ਦਾ ਘੁੰਮ ਨਹੀਂ ਹੁੰਦਾ, ਤੁਹਾਨੂੰ ਪਤਾ ਹੀ ਹੈ।
ਪਾਣੀ ਜਿੱਦਾਂ ਜਿੱਦਾਂ ਲੱਗ ਜਾਣਾ, ਵੱਧਦਾ ਜਾਣਾ।
ਵੱਧਦਾ ਹੀ ਜਾਣਾ, ਸਹੀ ਗੱਲ ਆ। ਉਹੀ ਅਸੀਂ ਦੇਖਿਆ ਕਿ ਜਿੱਦਾਂ ਜਿੱਦਾਂ ਅਸੀਂ ਝਰਨੇ ਤੇ ਲਾਗੇ ਜਾ ਰਹੇ, ਪਾਣੀ ਦਾ ਫਲੋ ਤੇਜ਼ ਹੋ ਰਿਹਾ।
ਔਰ ਗਰਮੀ ਦੇ ਵਿੱਚ ਪਾਣੀ ਇੰਨਾ ਹੀ ਰਹਿਣਾ।
ਇੰਨਾ ਹੀ ਰਹਿਣਾ। ਠੀਕ ਹੈ, ਠੀਕ ਹੈ। ਗਰਮੀਆਂ ਤੋਂ ਬਹੁਤ ਸਹੂਲਤ ਹੋਣੀ ਹੈ ਨਾ ਇੱਧਰ।
ਗਰਮੀਆਂ ਨੂੰ ਠੰਡਾ ਪਾਣੀ ਬਿਲਕੁਲ।
ਉਹ ਤਾਂ ਹੈ ਹੀ ਹੈ, ਜਦੋਂ ਨੈਚੁਰਲ ਪਾਣੀ ਫੁੱਟਦਾ ਪਿਆ ਭਾਈ ਪਾਣੀ ਦਾ। ਤੇ ਇਸ ਪਿੰਡ ਦੇ ਫਿਰ ਲੋਕ ਭਾਜੀ ਜ਼ਿਆਦਾਤਰ ਫਿਰ ਦਾ ਮਤਲਬ ਖੇਤੀਬਾੜੀ ਕਰਦੇ ਜਾਂ ਦਿਹਾੜੀ ਸਿਸਟਮ ਜ਼ਿਆਦਾ ਹੈ ਇੱਥੇ?
ਖੇਤੀਬਾੜੀ ਜ਼ਿਆਦਾ ਹੈ।
ਜ਼ਿਆਦਾ ਹੈ ਖੇਤੀਬਾੜੀ। ਅਸੀਂ ਦੇਖਿਆ ਜਿੰਨੇ ਵੀ ਕੰਢੀ ਏਰੀਏ ਦੇ ਪਿੰਡ ਆ ਨਾ ਬਈ ਜ਼ਿਆਦਾਤਰ, ਤੇ ਉਹ ਮਤਲਬ ਬਹੁਤ ਜ਼ਿਆਦਾ ਪਿਛੜੇ ਹੋ ਰਹਿ ਗਏ ਆ ਲੋਕ। ਜ਼ਿਆਦਾਤਰ ਵਿਚਾਰੇ ਜੰਗਲਾਤ ਮਹਿਕਮੇ 'ਚ ਜਾਂ ਦਿਹਾੜੀਆਂ ਵਗੈਰਾ ਕਰਦੇ ਜ਼ਿਆਦਾ।
ਸਾਡੇ ਪਿੰਡ ਚ ਘੱਟੋ ਘੱਟ 10-15% ਹੈ ਜਿਹੜੇ ਲੇਬਰ ਕਰਦੇ ਆ।
ਅੱਛਾ, ਲੇਬਰ ਕਰਦੇ ਆ। ਮਤਲਬ ਵਧੀਆ ਆ ਪਿੰਡ ਹੈ ਨਾ, ਪਰਮਾਤਮਾ ਦੀ ਕਿਰਪਾ ਨਾਲ।
ਇਹ ਤਾਂ ਸਾਰਿਆਂ ਦੀ ਹੈਗੀ ਹੈ ਤਕਰੀਬਨ।
ਹੁਣ ਤੁਸੀਂ ਦੱਸਿਆ ਕਿ ਤੁਹਾਡੇ ਵੀ ਮਤਲਬ ਦੇਖਣਾ ਹੋਵੇ ਭਾਜੀ 200 ਕਿੰਨੇ ਕਿੱਲੇ ਆ? 20 ਕਿੱਲੇ ਆ ਨਾ। ਬਹੁਤ ਵੱਡੀ ਗੱਲ ਆ ਭਾਜੀ। ਅੱਜ ਦੇ ਟਾਈਮ ਤੁਹਾਨੂੰ ਪਤਾ ਜ਼ਮੀਨਾਂ ਕਿੰਨੀਆਂ ਕੁ ਰਹਿ ਗਈਆਂ ਲੋਕਾਂ ਤੋਂ। ਤੇ ਭਾਜੀ ਵੈਸੇ ਇੱਥੇ ਰੇਟ ਕੀ ਚੱਲਦਾ ਆ? ਜਿੱਦਾਂ ਸਾਨੂੰ ਨਾ ਤੁਸੀਂ ਤਾਂ ਦੇਖਿਆ ਹੋਣਾ, ਵੀਡੀਓ ਦੇਖਦੇ ਸਾਡੀਆਂ, ਲੋਕਾਂ ਦੇ ਕਮੈਂਟ ਬਹੁਤ ਆਉਂਦੇ ਆ। ਉਹ ਕਹਿੰਦੇ ਕਿ ਅਸੀਂ ਮਤਲਬ ਰਹਿਣਾ ਪਸੰਦ ਕਰਦੇ ਹਾਂ ਇੱਦਾਂ ਦੀ ਜਗ੍ਹਾ ਤੇ ਅੱਜ ਕੱਲ।
2.5 ਲੱਖ ਰੁਪਏ ਨੂੰ ਹੈ ਹੀ 2.5 3, 2.5 3।
2.5 3 ਦੇ ਕੋਲ ਹੈ ਨਾ, ਜੇ ਕੋਈ ਲੈਣਾ ਚਾਹੁੰਦਾ ਆ।
ਜਿੱਦਾਂ ਭਾਜੀ ਇਹਨਾਂ ਨੇ ਦੱਸਿਆ ਕਿ ਜੇ ਇੱਧਰ ਆਉਣਾ ਚਾਹੁੰਦਾ ਆ ਕੋਈ ਤਾਂ ਉਹ ਪਾਣੀ ਦਾ ਜਿਹੜਾ ਆ ਰਿਹਾ ਆ, ਇਹਦਾ ਵਹਾਅ ਜਿਹੜਾ ਇਹ ਨਾ ਛੱਡੇ, ਜਿੱਧਰੋਂ ਪਾਣੀ ਆ ਰਿਹਾ ਉਧਰ ਨੂੰ ਜਾਏਗਾ ਤਾਂ ਲਾਸਟ ਵਿੱਚ ਉਹਨੂੰ ਝਰਨਾ ਮਿਲ ਜਾਏਗਾ, ਕਿਉਂਕਿ ਇਹ ਝਰਨੇ ਦਾ ਪਾਣੀ ਆ ਜਿਹੜਾ ਆ ਰਿਹਾ ਆ। ਹੁਣ ਤਕਰੀਬਨ ਅਸੀਂ ਝਰਨੇ ਦੇ ਕੋਲ ਪਹੁੰਚਣ ਹੀ ਵਾਲੇ ਆ ਤੇ ਜਿਹਦੇ ਕਰਕੇ ਤੁਸੀਂ ਦੇਖ ਲਓ ਕਿੰਨੇ ਸੋਹਣੇ ਸੋਹਣੇ ਦ੍ਰਿਸ਼ ਆ ਰਹੇ ਆ ਰਸਤੇ ਦੇ, ਜਿਹੜੇ ਹਰ ਕਿਸੇ ਨੂੰ ਵਧੀਆ ਲੱਗਣਗੇ। ਹੁਣ ਤੁਸੀਂ ਆਹ ਦੇਖ ਲਓ ਰਸਤੇ ਦੇ ਵਿੱਚ ਫੇਰ ਇਸ ਤਰ੍ਹਾਂ ਦੀ ਇੱਕ ਤੁਸੀਂ ਲਾ ਲਓ ਸੁਰੰਗ ਟਾਈਪ ਹੀ ਆ ਕਿ ਜਿਹੜੀ ਜਾ ਰਹੀ ਆ, ਅੱਗੇ ਜਾ ਕੇ ਇਹ ਸੁਰੰਗ ਬਣ ਜਾਏਗੀ। ਇਸ ਤਰ੍ਹਾਂ ਦੇ ਦ੍ਰਿਸ਼ ਇਸ ਜੰਗਲ ਦੇ ਵਿੱਚ ਮਿਲਦੇ ਆ। ਜਿੱਥੇ ਤੱਕ ਸਾਡਾ ਅੰਦਾਜ਼ਾ ਆ ਕਿ ਘੱਟੋ ਘੱਟ 1-1.5 ਕਿਲੋਮੀਟਰ ਤੁਹਾਨੂੰ ਪੈਦਲ ਚੱਲਣਾ ਪੈਣਾ ਆ। ਰਸਤੇ ਦਾ ਕਾਫੀ ਬੁਰਾ ਹਾਲ ਆ ਕਿਉਂਕਿ ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਤੁਸੀਂ ਆਹ ਦੇਖ ਲਓ ਰਸਤੇ ਦੇ ਵਿੱਚ ਦਰਖਤ ਜਿਹੜੇ ਆ ਪੱਟ ਹੋ ਹੋ ਕੇ ਕਿੱਦਾਂ ਡਿੱਗੇ ਹੋਏ ਆ। ਅੱਗੇ ਅੱਗੇ ਤੇ ਕਾਫੀ ਟਾਈਟ ਹੋ ਰਿਹਾ ਰਸਤਾ। ਸਾਹਮਣੇ ਬਿਲਕੁਲ ਦੇਖ ਲਓ ਤੁਸੀਂ ਕਿੱਡਾ ਭਾਰਾ ਦਰਖਤ ਆ, ਸਾਰਾ ਪੱਟ ਹੋ ਗਿਆ ਆ ਤੇ ਪਹਾੜੀ ਦੇ ਉੱਤੇ ਟੇਢਾ ਹੋ ਗਿਆ ਆ। ਹੁਣ ਤੁਸੀਂ ਦੇਖ ਲਓ ਭਾਜੀ ਉਹਨਾਂ ਨੇ ਪਹਿਲਾਂ ਮੱਥਾ ਟੇਕਿਆ ਜਿੱਦਾਂ ਇਹ ਦੱਸਦੇ ਆ, ਤੇ ਇੱਕ ਚਮਤਕਾਰੀ ਇਹ ਜਗ੍ਹਾ ਆ, ਤਾਂ ਲੋਕ ਇੱਥੇ ਨਹਾਉਣ ਵੀ ਆਉਂਦੇ ਆ। ਹੁਣ ਅਸੀਂ ਪਹੁੰਚ ਚੁੱਕੇ ਆ ਜਿਹਦੇ ਝਰਨੇ ਬਾਰੇ ਅਸੀਂ ਗੱਲ ਕਰਦੇ ਸੀਗੇ, ਤੇ ਥੋੜਾ ਜਿਹਾ ਇਹ ਝਰਨੇ ਦਾ ਜਿਹੜਾ ਦ੍ਰਿਸ਼ ਆ ਹੁਣ ਚੇਂਜ ਹੋ ਗਿਆ ਆ। ਜਿੱਦਾਂ ਭਾਜੀ ਹੁਣੀ ਦੱਸਿਆ ਸੀਗਾ ਸਾਨੂੰ ਕਿ ਪਾਣੀ ਦੇ ਨਾਲ ਥੋੜੀ ਜਿਹੜੀ ਪਹਾੜੀ ਆ ਉਹ ਡਿੱਗ ਗਈ ਸੀਗੀ, ਨਹੀਂ ਤਾਂ ਕਹਿੰਦੇ ਇਸ ਝਰਨੇ ਦਾ ਇੰਨਾ ਸੋਹਣਾ ਦ੍ਰਿਸ਼ ਸੀਗਾ, ਇਦਾਂ ਲੱਗਦਾ ਸੀ ਜਿੱਦਾਂ ਸ਼ੇਰ ਦੀ ਗੁਫਾ ਹੁੰਦੀ ਆ। ਹੁਣ ਜਿਹੜਾ ਅਸੀਂ ਤੁਹਾਨੂੰ ਦ੍ਰਿਸ਼ ਦਿਖਾ ਰਹੇ ਝਰਨੇ ਦਾ, ਤੇ ਆਹ ਸਾਹਮਣੇ ਰਸਤਾ ਹੁੰਦਾ ਸੀ ਜਿਹੜਾ ਬਹੁਤ ਹੀ ਸੋਹਣਾ ਲੱਗਦਾ ਸੀਗਾ, ਜਿਹਦੇ ਵਿੱਚੋਂ ਲੰਘ ਕੇ ਅੱਗੇ ਝਰਨਾ ਦਿਸਦਾ ਸੀਗਾ, ਤੇ ਹੁਣ ਘੁੰਮ ਕੇ ਜਾਣਾ ਪੈਣਾ ਸਾਨੂੰ ਉੱਪਰ ਦੀ। ਤੁਸੀਂ ਜਿੱਧਰ ਮਰਜ਼ੀ ਨਜ਼ਰ ਮਾਰ ਲਓ, ਪਹਾੜੀ ਦੇ ਵਿੱਚੋਂ ਤੁਹਾਨੂੰ ਪਾਣੀ ਦਿਸਦਾ ਨਜ਼ਰ ਆਏਗਾ। ਮੈਂ ਤੁਹਾਨੂੰ ਲਾਗੇ ਕਰਕੇ ਦਿਖਾਉਣਾ ਆ, ਤੁਸੀਂ ਆਹ ਦੇਖ ਸਕਦੇ ਆ।
ਅੱਗੇ ਆਓ ਥੋੜਾ ਜਿਹਾ।
ਤੁਸੀਂ ਜਿੱਧਰ ਮਰਜ਼ੀ ਘੁੰਮ ਕੇ ਦੇਖ ਲਓ, ਤੁਹਾਨੂੰ ਹਰ ਜਗ੍ਹਾ ਤੇ ਪਾਣੀ ਪਹਾੜੀ ਵਿੱਚੋਂ ਰਿਸਦਾ ਨਜ਼ਰ ਆਏਗਾ। ਆਹ ਸਾਰੀਆਂ ਜੜ੍ਹਾਂ ਆ ਦਰਖਤਾਂ ਦੀਆਂ, ਜਿਨ੍ਹਾਂ ਵਿੱਚੋਂ ਪਾਣੀ ਰਿਸ ਰਿਸ ਕੇ ਬਾਹਰ ਆ ਰਿਹਾ ਆ। ਜਿੱਦਾਂ ਭਾਜੀ ਉਹਨਾਂ ਨੇ ਵੀ ਦੱਸਿਆ ਪਹਿਲਾਂ ਕਿ ਇਹ ਪਾਣੀ ਇੱਕ ਤਰ੍ਹਾਂ ਅੰਮ੍ਰਿਤ ਆ, ਕਿਉਂਕਿ ਇਹ ਕੁਦਰਤੀ ਪਾਣੀ ਜੜ੍ਹਾਂ ਵਿੱਚੋਂ ਹੋ ਕੇ ਬਾਹਰ ਨਿਕਲਦਾ ਪਿਆ ਆ। ਤੇ ਜਿਨ੍ਹਾਂ ਲੋਕਾਂ ਨੂੰ ਪਤਾ ਆ, ਉਹ ਇੱਥੇ ਆ ਕੇ ਬੋਤਲਾਂ ਭਰ ਕੇ ਲੈ ਕੇ ਜਾਂਦੇ ਆ ਤੇ ਇਹ ਪਾਣੀ ਨੂੰ ਪੀਣ ਵਾਸਤੇ ਵਰਤਦੇ ਆ।
ਧਿਆਨ ਨਾਲ ਜਾ ਸਰ, ਧਿਆਨ ਨਾਲ ਸਵਾਲ ਲੱਗਿਆ।
ਜੀ।
ਇਹ ਉੱਤੋਂ ਹੀ ਹੈ ਬਾਹਰ ਦੀ ਚੀਜ਼ ਨਾ, ਅੱਛਾ ਅੱਛਾ, ਸਾਰਾ ਪਾਣੀ ਉਹ ਥੋੜਾ ਨਿਕਲਦਾ ਸੀ।
ਠੀਕ ਆ, ਠੀਕ ਆ, ਠੀਕ ਆ।
ਉਹ ਮਿੱਟੀ ਚ ਆਉਂਦਾ ਸਾਰਾ ਪਾਣੀ।
ਮਤਲਬ ਲੋਕੀ ਨਹਾਉਣ ਆਉਂਦੇ ਇਹਦੇ ਥੱਲੇ ਨਾ ਅੰਦਰੋਂ ਜਾਂਦੇ ਆ, ਥੱਲੇ ਜਾ ਕੇ
ਹਾਂਜੀ ਹਾਂਜੀ ਉਹ ਚਿਰਾਗ ਵੀ ਬਾਲ
ਤੁਸੀਂ ਦੇਖ ਲਓ, ਅਸੀਂ ਇਸ ਵੇਲੇ ਕਾਫੀ ਹਾਈਟ ਦੇ ਉੱਤੇ ਆ ਤੇ ਇਹ ਪਾਣੀ ਪਿੱਛੇ ਪਹਾੜੀ ਵੱਲੋਂ ਆ ਰਿਹਾ ਆ। ਜਿੱਦਾਂ ਸਾਨੂੰ ਦੱਸਿਆ ਵੀ ਸੀਗਾ ਪਿੱਛੇ ਕਿ ਪਹਾੜੀਆਂ ਦੇ ਵਿੱਚੋਂ ਪਾਣੀ ਫੁੱਟਿਆ ਹੋਇਆ ਆ, ਜਿਹੜਾ ਅੰਮ੍ਰਿਤ ਤੋਂ ਘੱਟ ਨਹੀਂ ਹੈਗਾ।
ਮਿੱਟੀ ਤੋਂ ਪਿਊਰੀਫਾਈ ਹੋ ਕੇ ਆ ਰਿਹਾ।
ਜ਼ਿਆਦਾ ਪਾਣੀ ਤਾਂ ਫਿਲਟਰ ਹੋ ਕੇ ਵੀ ਨਹੀਂ ਮਿਲਦਾ।
ਮਤਲਬ ਇੱਕ ਤਰ੍ਹਾਂ ਦੇਖਣਾ ਹੋਵੇ ਤਾਂ ਜਿਹੜਾ ਪਹਾੜੀ ਵਿੱਚੋਂ ਪਾਣੀ ਫੁੱਟਿਆ ਹੈ, ਝਰਨੇ ਚੱਲਦੇ ਆ ਜਿਹੜੇ, ਤੇ ਇਹਦਾ ਪਿੰਡ ਮਤਲਬ ਕਾਫੀ ਯੋਗਦਾਨ ਆ ਕਿ ਪਿੰਡ ਨੂੰ ਇੱਕ ਤੁਸੀਂ ਲਾ ਲਓ ਕਿ ਰੋਜ਼ਗਾਰ ਦੇਣ ਦੇ ਵਿੱਚ।
ਹਾਂਜੀ ਹਾਂਜੀ। ਹਾਂ, ਰੋਜ਼ਗਾਰ ਮਿਲਿਆ, ਇੱਕ ਸਮਝ ਰੋਟੀ ਮਿਲ ਗਈ ਇਹਨਾਂ ਨੂੰ ਖਾਣ ਨੂੰ।
ਰੋਟੀ ਮਿਲ ਗਈ ਖਾਣ ਨੂੰ ਨਾ, ਕਿਉਂਕਿ ਜਿੱਦਾਂ ਤੁਸੀਂ ਦੱਸਿਆ ਖੇਤਾਂ ਨੂੰ ਪਾਣੀ ਲੱਗਦਾ ਆ, ਇਹਦਾ ਨਾ ਪਾਣੀ ਚੱਲਦਾ ਹੀ ਰਹਿੰਦਾ 12 ਮਹੀਨੇ।
ਹਾਂਜੀ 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 ਹਾਂਜੀ। ਤੇ ਅੱਗੇ ਤਾਂ ਫਸਲ ਦੇ ਪਾਣੀ ਦੇ ਬਗੈਰ ਫਸਲ ਹੁੰਦੀ ਨਹੀਂ ਸੀ, ਤੇ ਜਦੋਂ ਪਾਣੀ ਲੱਗਣਾ ਸ਼ੁਰੂ ਹੋ ਗਿਆ ਤੇ ਡਬਲ ਫਸਲ ਹੋ ਗਈ, ਨਾਲ ਆਮਦਨੀ ਸ਼ੁਰੂ ਹੋ ਗਈ।
ਹੂੰ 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 ਹੂੰ
ਨਹੀਂ ਤਾਂ ਲੋਕਾਂ ਨੇ ਆਪਣੇ ਪਸ਼ੂ ਵਧੀਆ ਰੱਖ ਲਏ, ਨਹੀਂ ਤਾਂ ਪਹਿਲੇ ਪਸ਼ੂ ਆ ਪੱਤੇ ਪੁੱਤੇ ਲੈ ਕੇ ਪਾਣੇ ਤੇ ਉਹੀ ਬਸ ਇੰਨਾ ਗੁਜ਼ਾਰਾ ਕਰਨਾ।
ਹੂੰ ਹੂੰ। ਅੱਛਾ ਜੀ, ਠੀਕ ਹੈ।
ਹੁਣ ਲੋਕਾਂ ਨੇ ਪੱਠੇ ਬੀਜੇ ਵਧੀਆ, ਸਭ ਕੁਝ ਚੱਲਦਾ, ਰੋਟੀ ਪਾਣੀ ਵਧੀਆ ਚੱਲਦਾ, ਲੋਕਾਂ ਨਾਲ ਡੈਰੀ ਰੱਖੀਆਂ, ਸਾਰੀ ਵਧੀਆ ਕੰਮ ਚੱਲਦਾ ਜੀ, ਉਹ ਵੀ ਪਾਣੀ ਦੇ ਸਿਰ ਤੋਂ।
ਹੂੰ। ਪਾਣੀ ਦੇ ਸਿਰ।
ਹੁਣ ਤਾਂ ਚਲੋ ਡੈਮ ਦਾ ਪਾਣੀ ਆ ਗਿਆ, ਆਪਣੇ ਟਿਊਬ ਲਗਾ ਲਏ ਆ, ਅਸੀਂ ਵੀ ਆਪਣਾ ਟਿਊਬ ਲਗਾ ਲਿਆ ਵੈਸੇ।
ਹੂੰ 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 ਹੂੰ।
ਤੇ ਅੱਗੇ ਸਾਡੇ ਪਾਣੀ ਵੀ ਇਹੀ ਖੇਤ ਨੂੰ ਜਾਂਦਾ ਸੀ ਸਾਡੇ ਖੇਤ।
ਇਹੀ ਜਾਂਦਾ।
ਚਲੋ।
ਮਤਲਬ ਇੱਕ ਤਰ੍ਹਾਂ ਬਹੁਤ ਵੱਡਾ ਯੋਗਦਾਨ ਹੈ ਜੀ ਇਸ ਪਾਣੀ ਦਾ ਨਾ ਜੀ, ਹਨਾ?
ਹਾਂਜੀ ਸਰ।
ਤੇ ਪਿੰਡ ਨੂੰ ਜਿਹਨੇ ਕਿਤੇ ਤੇ ਕਿਤੇ ਪਹੁੰਚਾਤਾ, ਸਿੱਧੀ ਗੱਲ ਆ ਜੀ।
ਹਾਂਜੀ, ਇਹ ਤਾਂ ਅੰਮ੍ਰਿਤ ਮਿਲਿਆ ਪਿੰਡ ਵਾਲਿਆਂ ਨੂੰ ਜੀ। ਅੱਗੇ ਪਾਣੀ ਕਿੱਥੇ ਪਹੁੰਚ ਜਾਣਾ ਸੀ? ਉਰੇ ਆ ਰਹਿ ਜਾਂਦਾ ਜਿੱਥੋਂ ਤੁਸੀਂ ਆਪਣੇ ਚੜ੍ਹੇ ਨਾ ਪੱਕੇ ਰੋਡ ਤੋਂ ਕੱਚੇ ਨੂੰ ਪਏ ਆ, ਉੱਥੇ ਤੱਕ ਹੀ ਰਹਿ ਜਾਂਦਾ ਸੀ।
ਹੂੰ। ਹਾਂਜੀ ਹਾਂਜੀ ਹਾਂਜੀ। ਉੱਥੇ ਤੱਕ ਰਹਿ ਜਾਂਦਾ ਜੀ।
ਹਾਂਜੀ, ਬਸ ਥੱਲੇ ਪਾਣੀ ਨਹੀਂ ਜਾਂਦਾ ਸੀ।
ਹੂੰ
ਹੁਣ ਤਾਂ ਚੱਲ ਜਾਂਦਾ 5-6 ਕਿਲੋਮੀਟਰ ਥੱਲੇ ਪਾਣੀ ਪਾਈਪਲਾਈਨ ਦੇ ਉਹਦੇ।
ਹੂੰ ਹੂੰ ਹੂੰ।
ਛੱਪੜ ਵੀ ਹੈਗਾ, ਉਹ ਛੱਪੜ ਦਾ ਵੀ ਇਹਦੇ ਕਰਕੇ ਪਾਣੀ ਉਹਦੇ ਵਿੱਚ ਜਾਂਦਾ ਹੈ ਜੀ।
ਇਹ ਵਿੱਚ ਜਾਂਦਾ ਹੈ, ਠੀਕ ਹੈ।
ਹਾਂਜੀ, ਔਰ ਛੱਪੜ ਵੀ ਸਾਡਾ ਦੇਖ ਕੇ ਜਾਇਓ ਮਾੜਾ ਜਿਹਾ, ਉਹ ਵੀ।
ਅੱਛਾ, ਠੀਕ ਹੈ ਜੀ। ਮੈਂ ਸਮਝ ਗਿਆ, ਮੈਂ ਉੱਥੇ ਜਾਂਦਾ ਪਾਣੀ ਨਾ।
ਹਾਂਜੀ
ਤੇ ਬਹੁਤ ਵਧੀਆ ਲੱਗਾ ਜੀ, ਤੁਸੀਂ ਸਾਨੂੰ ਐਨ ਘੁੰਮ ਫਿਰ ਕੇ ਸਾਰਾ ਦੱਸਿਆ ਝਰਨੇ ਬਾਰੇ, ਤੇ ਸਾਨੂੰ ਵੀ ਇੱਕ ਮਤਲਬ ਕਾਫੀ ਹੈਰਾਨੀ ਹੋਈ ਆ, ਕਿਉਂਕਿ ਇਹ ਜਿਹੜਾ ਇਹ ਪਾਣੀ ਆ ਜੀ, ਇਹਦਾ ਪਤਾ ਨਹੀਂ ਲੱਗਦਾ ਕਿੱਥੋਂ ਆ ਰਿਹਾ ਆ, ਕਿਉਂਕਿ ਆਲੇ ਦੁਆਲੇ ਤੁਸੀਂ ਦੱਸ ਰਹੇ ਆ ਕਿ ਦੂਰ ਦੂਰ ਤੱਕ ਕੋਈ ਵੀ ਇਦਾਂ ਦਾ ਕੋਈ ਡੈਮ ਨਹੀਂ ਹੈਗਾ ਇੱਥੇ, ਤੇ ਨਾ ਕੋਈ ਆਲੇ ਦੁਆਲੇ ਕੋਈ ਪਾਣੀ ਆ ਜਿੱਥੋਂ ਇਹ ਆ ਰਿਹਾ ਆ।
ਹਾਂਜੀ। ਕੋਈ ਨਹੀਂ, ਬਸ ਇੱਥੋਂ ਹੀ ਨਿਕਲਣਾ, ਜਿੰਨਾ ਪਾਣੀ ਹੈਗਾ ਇੱਥੋਂ ਹੀ ਹੈ ਜੀ।
ਇੱਥੋਂ ਹੀ ਨਿਕਲਣਾ, ਮਤਲਬ ਇਦਾਂ ਦੀ ਇੱਕ ਤੁਸੀਂ ਲਾ ਲਓ ਕਿ ਪਹਾੜੀ ਆ ਕਿ ਜਿਹਦੇ ਵਿੱਚੋਂ ਪਾਣੀ ਨਿਕਲਦਾ ਪਿਆ ਰਿਸ ਰਿਸ ਕੇ ਨਾ, ਤੇ ਪਾਣੀ ਦਾ ਫਲੋ ਵੀ ਇੰਨਾ ਜ਼ਿਆਦਾ ਆ ਜੀ, ਝਰਨਾ ਹੀ ਬਣਿਆ ਪਿਆ ਇੱਕ ਤਰ੍ਹਾਂ, ਜਿਹਨੇ ਪਿੰਡ ਵਾਲਿਆਂ ਨੂੰ ਤੁਸੀਂ ਦੇਖ ਲਓ ਕਿ ਇੱਕ ਰੋਜੀ ਦਿੱਤੀ ਆ ਕਿਸੇ ਸਮੇਂ ਨਾ ਜੀ।
ਹਾਂਜੀ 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 ਹਾਂਜੀ। ਝਰਨਾ ਬਣਿਆ ਜੀ। ਹਾਂਜੀ ਹਾਂਜੀ ਹਾਂਜੀ।
ਤੇ ਬਹੁਤ ਵਧੀਆ ਲੱਗਾ ਜੀ ਸਾਨੂੰ।
ਸਰ, ਜਿਹੜੇ ਸਾਡੇ ਪੁਰਾਣੇ ਬਜ਼ੁਰਗ ਨੇ ਕਈ, ਉਹਨਾਂ ਦਾ ਅੱਗੇ ਦੱਸਿਆ ਹੋਇਆ, ਉਹ ਵਿਸਾਖੀ ਨੂੰ ਤੇ ਸੰਗਰਾਂਦ ਵਾਲੇ ਦਿਨ ਨਹਾਉਣ ਆਉਂਦੇ ਇੱਥੇ।
ਨਾ ਨਾ, ਹਾਂ ਤੁਸੀਂ ਦੱਸਿਆ ਸਾਨੂੰ ਪਹਿਲਾਂ ਵੀ ਦੱਸਿਆ ਜੀ, ਹੈ ਨਾ।
ਹਾਂਜੀ ਹਾਂਜੀ, ਉਹਨਾਂ ਨੇ ਵਿਸਾਖੀ ਨੂੰ ਇਸ਼ਨਾਨ ਕਰਕੇ ਜਾਣਾ ਇੱਥੋਂ।
ਹੂੰ ਹੂੰ ਹੂੰ। ਹੁਣ ਕਰਦੇ ਹਾਂ ਵੀਡੀਓ ਦੀ ਸਮਾਪਤੀ। ਆਸ ਕਰਦੇ ਕਿ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਹੁਣ ਤੁਸੀਂ ਇੰਤਜ਼ਾਰ ਕਰਿਓ ਨਵੀਂ ਵੀਡੀਓ ਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਤੇ ਬਾਕੀ ਜਿਹੜੇ ਭਰਾ ਭੈਣ ਮੇਰੇ ਨਵੇਂ ਆਉਣ ਸਾਡੇ ਚੈਨਲ ਤੇ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ, ਤਾਂ ਕਿ ਉਹਨਾਂ ਨੂੰ ਸਾਡੀਆਂ ਆਉਣ ਵਾਲੀਆਂ ਵੀਡੀਓ ਜਿਹੜੀਆਂ ਮਿਲ ਸਕਣ। ਧੰਨਵਾਦ।